Tarantaran ਦੀ ਜਿਮਨੀ ਚੋਣ ਦੇ ਵਿੱਚ ਅਕਾਲੀਦਲ ਬਾਦਲ ਕਰੇਗਾ ਜਿੱਤ ਪ੍ਰਾਪਤ। ਅਕਾਲੀਦਲ ਬਾਦਲ ਦੀ ਸਥਿਤੀ ਪਹਿਲਾਂ ਵਰਗੀ ਬਣੀ, ਜੋ ਦੋ ਹਜ਼ਾਰ ਬਾਰਾਂ ਤੇ ਸੱਤ ਨੂੰ ਲੈ ਕੇ ਅਕਾਲੀ ਦਲ ਚੋਣ ਜਿੱਤਦਾ ਰਿਹਾ। ਲੋਕ ਫਿਰ ਅਕਾਲੀਦਲ ਬਾਦਲ ਨੂੰ ਜੋ Tarantaran ਦੀ ਜਿਮਨੀ ਚੋਣ ਜਿਤਾਉਣਗੇ, ਇਸ ਦੇ ਬਾਰੇ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਤੁਸੀਂ ਜੁੜੇ ਹੋ Awaz-A-Panjab ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੇ ਬਾਰੇ ਜਾਣਕਾਰੀ ਦੇ ਸਕੀਏ, Tarantaran ਦੀ ਜਿਮਨੀ ਚੋਣ ਦੇ ਬਾਰੇ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਸਕੀਏ। ਸੋ Tarantaran ਦੇ ਵਿੱਚ ਸਮੀਕਰਨ ਦਿਨ ਤੋਂ ਦਿਨ ਬਦਲਦੇ ਜਾ ਰਹੇ ਨੇ। ਅਕਾਲੀਦਲ ਬਾਦਲ ਦੋ ਹਜ਼ਾਰ ਸੱਤ ਵਾਲੀ ਤੇ ਦੋ ਹਜ਼ਾਰ ਬਾਰਾਂ ਵਾਲੀ ਸਥਿਤੀ ਦੇ ਵਿੱਚ ਆ ਗਿਆ ਹੈ, ਜੋ ਅੱਜ Tarantaran ਹਲਕੇ ਦੇ ਪਿੰਡਾਂ ਦੇ ਵਿੱਚ ਪੀਲੇ ਰੰਗ ਦੇ ਝੰਡੀਆਂ, ਤੱਕੜੀ ਦੇ ਨਿਸ਼ਾਨ ਵਾਲੀਆਂ ਝੰਡੀਆਂ ਨਜ਼ਰ ਆਉਂਦੀਆਂ ਨੇ। ਜਿਵੇਂ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਤੇ ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦਾ ਆਧਾਰ ਸੀਗਾ, ਉਸੇ ਤਰ੍ਹਾਂ ਹੁਣ ਫਿਰ ਅਕਾਲੀ ਦਲ ਸਥਿਤੀ ਦੇ ਵਿੱਚ ਜੋ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਬੁਖਲਾਹਟ ਦੇ ਵਿੱਚ। ਆਮ ਆਦਮੀ ਪਾਰਟੀ ਨੇ ਉਹੀ ਉਮੀਦਵਾਰ ਬਣਾਇਆ ਜਿਹੜਾ ਇੱਥੋਂ ਪਹਿਲਾਂ ਅਕਾਲੀ ਦਲ ਵੱਲੋਂ ਜਿੱਤਦਾ ਰਿਹਾ, ਪਰ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਜੋ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ ਵਿਰੋਧੀਆਂ ਦੇ ਉੱਪਰ ਤੰਜ ਕੱਸ ਰਹੇ ਨੇ, ਵਿਰੋਧੀਆਂ ਦੇ ਉੱਪਰ ਜੋ ਉਹਨਾਂ ਨੂੰ ਟਾਰਗੇਟ ਕਰਦੇ ਨੇ, ਜਿਸ ਕਾਰਨ ਲੋਕ ਜਿਹੜੇ ਨੇ ਉਹ ਮੁੱਖ ਮੰਤਰੀ ਭਗਵੰਤ ਮਾਨ ਦਾ ਉਹੀ ਪਹਿਲਾਂ ਵਾਲਾ ਭਾਸ਼ਣ, ਉਹੀ ਕਮੇਡੀ, ਉਹੀ ਤੰਜ ਨਹੀਂ ਸੁਣਨ ਆਉਂਦੇ, ਜਿਸ ਕਰਕੇ ਰੋਡ ਸ਼ੋਅ ਕੱਲ੍ਹ ਜੋ ਕੀਤਾ ਗਿਆ, ਉਸ ਰੋਡ ਸ਼ੋਅ ਦੇ ਵਿੱਚ ਜੋ ਵੱਖ-ਵੱਖ ਹਲਕਿਆਂ ਦੇ ਨਾਲ ਲੱਗਦੇ ਲੋਕ ਆਏ ਹੋਏ ਸੀ ਆਪਣੇ ਮੋਟਰਸਾਈਕਲਾਂ 'ਤੇ, ਗੱਡੀਆਂ 'ਤੇ, ਪਰ Tarantaran ਹਲਕੇ ਦੇ ਲੋਕ ਬਹੁਤ ਘੱਟ ਦੇਖੇ ਗਏ। ਸੋ Tarantaran ਦੇ ਵਿੱਚ ਲੋਕ ਸਭਾ ਚੋਣਾਂ ਦੇ ਸਮੇਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਸੀ ਸੱਤਾਧਾਰੀ ਪਾਰਟੀ ਨੂੰ, ਜਦੋਂ ਕਿ ਉੱਥੇ ਅੰਮ੍ਰਿਤਪਾਲ ਜੋ ਆਜ਼ਾਦ ਉਮੀਦਵਾਰ ਚੋਣ ਲੜੇ ਸੀ, ਉਹਨਾਂ ਨੂੰ ਚਾਲੀ ਹਜ਼ਾਰ ਦੇ ਕਰੀਬ ਵੋਟ ਮਿਲੀ ਸੀ ਤੇ ਆਮ ਆਦਮੀ ਪਾਰਟੀ ਨੂੰ ਸਿਰਫ ਅਠਾਰਾਂ ਹਜ਼ਾਰ ਵੋਟ 'ਤੇ ਹੀ ਗੁਜ਼ਾਰਾ ਕਰਨਾ ਪਿਆ ਸੀ ਔਰ ਉੱਥੇ ਕਾਂਗਰਸ ਦੇ ਵੀ ਆਮ ਆਦਮੀ ਪਾਰਟੀ ਨਾਲੋਂ ਉੱਪਰ ਸੀ। ਹੁਣ ਕਾਂਗਰਸ ਦੀ ਸਥਿਤੀ ਵੀ ਜਿਹੜੀ ਇਹ ਪਹਿਲਾਂ ਨਾਲੋਂ ਕਮਜ਼ੋਰ ਹੈ ਔਰ ਉੱਥੇ ਹੀ ਅੰਮ੍ਰਿਤਪਾਲ ਦੀ ਪਾਰਟੀ ਦਾ ਉਮੀਦਵਾਰ ਭਾਈ ਮਨਦੀਪ ਸਿੰਘ ਉਹ ਜ਼ਰੂਰ ਕਿਤੇ ਨਾ ਕਿਤੇ ਟੱਕਰ ਦੇ ਵਿੱਚ ਨਜ਼ਰ ਆਉਂਦਾ ਹੈ, ਮੁਕਾਬਲੇ ਦੇ ਵਿੱਚ ਨਜ਼ਰ ਆਉਂਦਾ ਹੈ, ਪਰ ਮੁਕਾਬਲਾ ਸਿਰਫ ਤੇ ਸਿਰਫ ਅਕਾਲੀ ਦਲ ਤੇ ਮਨਦੀਪ ਸਿੰਘ ਦਾ ਦੇਖਿਆ ਜਾ ਰਿਹਾ ਹੈ, ਨਾ ਕਿ ਸੱਤਾਧਾਰੀ ਪਾਰਟੀ। ਸੱਤਾਧਾਰੀ ਪਾਰਟੀ ਦਾ ਜੋ ਲੀਡਰ ਹੈ ਹਰਮੀਤ ਸਿੰਘ ਸੰਧੂ, ਉਸ ਦਾ ਅਸਰ ਰਸੂਖ ਜ਼ਰੂਰ ਹੈ, ਉਸ ਨੂੰ ਲੋਕ ਆਪਣੇ ਘਰ ਵਿੱਚ ਚਾਹ ਪਾਰਟੀ ਬੁਲਾਉਂਦੇ ਨੇ, ਪਰ ਵੋਟ ਪਾਉਣ ਤੋਂ ਇਨਕਾਰ ਕਰ ਰਹੇ ਨੇ ਕਿ ਅਸੀਂ ਸੱਤਾਧਾਰੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ। ਹੁਣ ਹਰਮੀਤ ਸਿੰਘ ਸੰਧੂ ਜ਼ਰੂਰ ਪਛਤਾ ਰਿਹਾ ਕਿ ਆਪ ਵਿੱਚ ਜਾ ਕੇ, ਪਰ ਆਪ ਦੇ ਵਿੱਚ ਜਾਣ ਤੋਂ ਪਹਿਲਾਂ ਜੋ ਉਹਨਾਂ ਨੇ ਡਿੰਪੀ ਢਿੱਲੋਂ ਵਾਂਗੂ ਸੋਚਿਆ ਸੀ ਕਿ ਜਿਵੇਂ ਗਿੱਦੜਬਾਹਾ ਹਲਕੇ ਦੇ ਵਿੱਚ ਡਿੰਪੀ ਢਿੱਲੋਂ ਆਪ ਵਿੱਚ ਸ਼ਾਮਲ ਹੋਏ ਉਹ ਵਿਧਾਇਕ ਬਣ ਗਏ, ਹੋ ਸਕਦਾ ਹੈ Tarantaran ਦੇ ਵਿੱਚ ਵੀ ਆਪ ਦਾ ਜਿਹੜਾ ਕਿ ਉਹ ਸਿੱਕਾ ਚੱਲ ਜਾਵੇ। ਪਰ ਜੋ ਮਾਝੇ ਏਰੀਏ ਦੇ ਵਿੱਚ ਲੋਕ ਜਿਹੜੇ ਨੇ ਉਹ ਨਾ ਤਾਂ ਡਰਦੇ ਨੇ ਅਤੇ ਨਾ ਹੀ ਮਾਝੇ ਏਰੀਏ ਦੇ ਵਿੱਚ ਲੋਕਾਂ ਨੂੰ ਕੋਈ ਲਾਲਚ ਦਿੱਤਾ ਜਾ ਸਕਦਾ ਹੈ। ਸੋ ਇਸੇ ਕਰਕੇ ਹਰਮੀਤ ਸਿੰਘ ਸੰਧੂ ਨੂੰ ਇਹ ਪਛਤਾਵਾ ਹੋ ਰਿਹਾ ਹੋਵੇਗਾ। ਉੱਥੇ ਹੀ ਕਾਂਗਰਸ ਪਾਰਟੀ ਨੇ, ਜੋ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਅਸੀਂ ਸਿਰਫ ਤੇ ਸਿਰਫ ਆਪਣੇ ਪੰਜਾਬ ਦੇ ਵਿੱਚ ਜੋ ਪ੍ਰਸ਼ਾਸਨ ਔਰ ਰਾਜ ਸੁਧਾਰਨਾ ਚਾਹੁੰਦੇ ਹਾਂ, ਅਸੀਂ ਖਾਲਿਸਤਾਨ ਨਹੀਂ ਲੈਣਾ ਚਾਹੁੰਦੇ। ਪਰ ਖਾਲਿਸਤਾਨ ਨੂੰ ਲੈ ਕੇ ਮਨਦੀਪ ਸਿੰਘ ਨੇ ਕੀ ਕਿਹਾ? ਮਨਦੀਪ ਸਿੰਘ ਨੇ ਉਹਨਾਂ ਦੇ ਉਸ ਬਿਆਨ ਦੇ ਉੱਪਰ ਜਿਹੜਾ ਕਿ ਦੁਬਾਰਾ ਬਿਆਨ ਦਿੱਤਾ ਕਿ ਜੋ ਰਾਜਾ ਵੜਿੰਗ ਕਹਿੰਦੇ ਨੇ ਉਸ ਨਾਲ ਮੈਂ ਸਹਿਮਤ ਨਹੀਂ ਹਾਂ, ਕਿਉਂਕਿ ਅਸੀਂ ਖਾਲਸਾ ਰਾਜ ਚਾਹੁੰਦੇ ਹਾਂ, ਅਸੀਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚਾਹੁੰਦੇ ਹਾਂ। ਸੋ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹਰ ਪੰਜਾਬੀ ਚਾਹੁੰਦਾ, ਜੋ ਕਿ ਪਿਛਲੀਆਂ ਸਰਕਾਰਾਂ ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦਾ ਨਾਅਰਾ ਦੇ ਕੇ ਪਰ ਲੁੱਟਿਆ ਅਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੋ ਉਹਨਾਂ ਦੇ ਵਿਧਾਇਕ ਸੀ, ਉਹ ਵਿਧਾਇਕਾਂ ਨੇ ਜੋ ਮਾਈਨਿੰਗ ਮਾਫੀਏ ਚਲਾਏ, ਕੇਬਲ ਮਾਫੀਏ ਚਲਾਏ, ਜਿਸ ਕਰਕੇ ਲੋਕਾਂ ਨੇ ਉਹਨਾਂ ਨੂੰ ਸੱਤਾ ਤੋਂ ਬਾਹਰ ਕੀਤਾ। ਪਰ ਮੌਜੂਦਾ ਸਰਕਾਰ ਨੇ ਵੀ ਅਜਿਹਾ ਕੁਝ ਕੀਤਾ ਜਿਸ ਕਰਕੇ ਅੱਜ ਮੌਜੂਦਾ ਸਰਕਾਰ ਨੂੰ ਔਰ ਆਉਣ ਵਾਲੇ ਸਮੇਂ ਦੇ ਬਾਰੇ ਵੀ ਜਿਹੜਾ ਪਛਤਾਵਾ ਹੈ ਕਿ ਸਤਾਈ ਦੇ ਵਿੱਚ ਜੇਕਰ ਅਸੀਂ ਲੋਕਾਂ ਦੇ ਹੱਕਾਂ 'ਤੇ ਖਰੇ ਨਾ ਉਤਰ ਸਕੇ ਤਾਂ ਫਿਰ ਲੋਕ ਸਾਨੂੰ ਵੀ ਚਲਦਾ ਕਰ ਦੇਣਗੇ। ਇਸੇ ਕਰਕੇ ਮੁੱਖ ਮੰਤਰੀ ਬੁਖਲਾਹਟ ਦੇ ਵਿੱਚ ਨੇ, ਆਮ ਆਦਮੀ ਪਾਰਟੀ ਬੁਖਲਾਹਟ ਦੇ ਵਿੱਚ, ਜੋ ਅੱਜ ਅਕਾਲੀ ਦਲ ਦੇ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਵੀ ਪ੍ਰਚਾਰ ਲਈ ਪਹੁੰਚੇ ਹੋਏ ਸੀ ਔਰ ਉੱਥੇ ਸੁਖਬੀਰ ਸਿੰਘ ਬਾਦਲ ਵੀ ਕੱਲ੍ਹ ਪਹੁੰਚੇ ਹੋਏ ਸੀ, ਜੋ ਐਸਐਸਪੀ ਜਿਨ੍ਹਾਂ ਨੇ ਅਕਾਲੀ ਦਲ ਦੇ ਛੇ ਲੋਕਾਂ ਦੇ ਉੱਪਰ ਪਰਚੇ ਵੀ ਦਰਜ ਕੀਤੇ ਨੇ। ਪਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਨੂੰ ਅਜਿਹੇ ਪਰਚਿਆਂ ਦੀ ਕੋਈ ਡਰ ਨਹੀਂ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜੋ ਵੱਡੇ ਬਾਦਲ ਸਾਹਿਬ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਗੁਜ਼ਾਰ ਚੁੱਕੇ ਨੇ ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹ ਜੇਲ੍ਹਾਂ ਵਿੱਚ ਰਹਿ ਚੁੱਕੇ ਨੇ, ਸੋ ਸਾਨੂੰ ਜੇਲ੍ਹ ਵੀ ਜਾਣਾ ਪਿਆ ਜਾਵਾਂਗੇ, ਪਰ ਅਸੀਂ Tarantaran ਦੀ ਜਿਮਨੀ ਚੋਣ ਹਿੱਕ ਡਾਹ ਕੇ ਖੜਾਂਗੇ ਔਰ ਇੱਥੇ ਜਿੱਤ ਦਰਜ ਕਰਾਂਗੇ।